ਇਹ ਕਹਿੰਦੇ ਬੜੀ ਬੰਪਰ VOTING ਹੋਈ ਹੈ ਉੱਥੇ ਜੀ।
ਹਾਂ ਬਿਲਕੁਲ ਜੀ, ਤਾਂ ਹੀ ਆਪਾਂ ਕਹੇ ਜੇ ਕੋਈ ਵੀਰ ਨੂੰ ਪਤਾ ਹੋਵੇ ਜ਼ਰੂਰ ਕਾਲ ਕਰੇ। ਡੇਰਾ ਸੱਚਾ ਸੌਦਾ ਦੇ ਰਾਜਸੀ ਵਿੰਗ ਦੇ ਰਹੇ ਮੁਖੀ ਪ੍ਰਦੀਪ ਬਰੇਟਾ ਦੇ ਸਨਸਨੀਖੇਜ ਇਨਕਸ਼ਾਫਾਂ ਨੇ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵਧਾਤੀਆਂ ਜੀ। ਕੀ ਕਹਿ ਦਿੱਤਾ ਉਹਨੇ?
ਦੇਖੋ ਜੀ, ਪ੍ਰਦੀਪ ਕਲੇਰ, ਹਰਸ਼ ਧੂਰੀ ਤੇ ਇੱਕ ਕੋਈ ਹੋਰ ਹੈ, ਤਿੰਨ ਬੰਦਿਆਂ ਦਾ ਨਾਮ ਵਾਰ-ਵਾਰ ਆਉਂਦਾ ਸੀ ਕਿ ਇਹ ਉਹ ਲੋਕ ਹੈ ਜਿਨ੍ਹਾਂ ਨੇ ਜੋ ਪੰਜਾਬ ਦੇ ਵਿੱਚ ਹੋਇਆ ਕੀਤਾ ਉਹਦੇ ਨਿਗਰਾਨ ਇਹ ਸੀ। ਜਿਹੜੀ ਇੱਥੇ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਇਹਨਾਂ ਨੂੰ ਅੰਜਾਮ ਕਿਵੇਂ ਦਿੱਤਾ ਗਿਆ। ਬੜੇ ਲੰਬੇ ਸਮੇਂ ਤੋਂ ਇਹ ਡਿਮਾਂਡ ਚੱਲ ਰਹੀ ਸੀ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਹੈਨ ਕਿੱਥੇ। ਪਹਿਲੀਆਂ ਜਿਹੜੀਆਂ ਜਾਂਚਾਂ ਹੋਈਆਂ, ਚਾਹੇ ਰਣਵੀਰ ਸਿੰਘ ਖੱਟੜੇ ਦੀ ਜਾਂਚ ਹੋਈ ਹੈ, ਚਾਹੇ ਫਿਰ ਇੱਕ ਜਿਹੜਾ ਕਮਿਸ਼ਨ ਬਣਿਆ ਸੀ ਜਸਟਿਸ ਰਣਜੀਤ ਸਿੰਘ ਵਾਲਾ ਕਮਿਸ਼ਨ, ਉਹਦੇ ਵਿੱਚ ਵੀ ਇਹਦਾ ਜ਼ਿਕਰ ਕੀਤਾ ਹੈ। ਔਰ ਇਹਦੇ ਵਿੱਚ ਉਹ ਜ਼ਿਕਰ ਵੀ ਕੀਤਾ ਹੈ ਜਿਹੜੀ ਮਾਫੀਨਾਮਾ ਉਹਨੂੰ ਦਿੱਤਾ ਗਿਆ ਸੀ ਕਿ ਮਾਫੀਨਾਮਾ ਕਿਵੇਂ ਹੋਵੇ। ਹੁਣ ਪ੍ਰਦੀਪ ਸਿੰਘ ਕਲੇਰ ਗ੍ਰਿਫਤਾਰ ਹੋ ਜਾਂਦਾ ਹੈ। ਗ੍ਰਿਫਤਾਰ ਇਹ ਕਿੱਥੋਂ ਹੁੰਦਾ ਹੈ? ਕਿਉਂਕਿ ਜਦੋਂ ਅਯੁੱਧਿਆ ਵਾਲਾ ਮਾਮਲਾ ਚੱਲਦਾ ਸੀ, ਉੱਥੇ ਕਿਸੇ ਲੰਗਰ ਦੇ ਵਿੱਚ ਇਹਦੀ ਤਸਵੀਰ ਵਗੈਰਾ ਆਈ ਜਿਹਨੂੰ ਇਹਨੇ ਪਾਤਾ ਸੀ ਸੋਸ਼ਲ ਮੀਡੀਆ ਤੇ, ਔਰ ਉਹਦੇ ਤੋਂ ਕਹਿੰਦੇ ਪੁਲਿਸ ਵਾਲੇ ਕਹਿੰਦੇ ਜੀ ਸਾਨੂੰ ਟਰੇਸ ਹੋ ਗਿਆ ਤੇ ਫਿਰ ਅਸੀਂ ਰੇਡ ਕੀਤੀ ਤੇ ਇਹਨੂੰ ਗੁੜਗਾਉਂ ਤੋਂ ਫੜ ਲਿਆਂਦਾ। ਇਹ ਬੰਦਾ ਅੰਦਰ ਰਿਹਾ ਤੇ ਅੰਦਰ ਹੀ ਫਿਰ ਇਹ ਬੰਦਾ ਵਾਅਦਾ ਮਾਫ ਗਵਾਹ ਬਣ ਗਿਆ। ਵਾਅਦਾ ਮਾਫ ਗਵਾਹ ਜਿਹੜਾ ਹੁੰਦਾ ਜੀ, ਉਹ ਪਹਿਲਾਂ ਦਿੱਤੀ ਜਾਂਦੀ ਹੈ, ਉਹ ਆਪਣੀ ਸਟੇਟਮੈਂਟ ਪੁਲਿਸ ਕੋਲੇ ਦਿੰਦਾ ਹੈ ਔਰ ਪੁਲਿਸ ਤੋਂ ਬਾਅਦ ਫਿਰ ਉਹ ਇੱਛਾ ਪ੍ਰਗਟ ਕਰਦਾ ਹੈ ਕਿ ਮੈਂ ਮੈਜਿਸਟ੍ਰੇਟ ਦੇ ਸਾਹਮਣੇ ਜਾਣਾ, ਤੇ ਫਿਰ ਮੈਜਿਸਟ੍ਰੇਟ, ਹੁਣ ਪਤਾ ਨਹੀਂ ਕਿਹੜੀ ਨਵੇਂ ਇਹਨਾਂ ਨੇ ਕਾਨੂੰਨ ਜੇ ਬਦਲਤੇ, ਲੇਕਿਨ ਜਿਹੜਾ ਪੁਰਾਣਾ ਕਾਨੂੰਨ ਹੈ CRPC ਦੀ ਧਾਰਾ 164, ਉਹਦੇ ਤਹਿਤ ਉਹ ਮੈਜਿਸਟ੍ਰੇਟ ਦੇ ਸਾਹਮਣੇ ਆਪਣਾ ਜਿਹੜਾ ਹੈਗਾ ਦਿਲ ਦੇ ਬਲਬਲੇ ਸਾਂਝੇ ਕਰਦਾ ਹੈ ਤੇ ਮੈਜਿਸਟ੍ਰੇਟ ਫਿਰ ਆਪ ਜੁਡੀਸ਼ੀਅਲ ਮੈਜਿਸਟ੍ਰੇਟ ਆਪਣੀ ਕਲਮ ਦੇ ਨਾਲ, ਆਪਣੇ ਪੈਨ ਦੇ ਨਾਲ ਉਹਦੇ ਬਿਆਨ ਲਿਖੇ ਜਾਂਦੇ ਹੈ। ਇਹ ਵਾਅਦਾ ਮਾਫ ਗਵਾਹ ਬਣ ਗਿਆ ਸੀ, ਜ਼ਮਾਨਤ ਇਹਦੀ ਹੋ ਗਈ ਹੈ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਅਕਾਲੀ ਦਲ ਦੇ ਵਿੱਚ ਬੜੀ ਕਸ਼ਮਕਸ਼ ਚੱਲ ਰਹੀ ਹੈ। ਅਕਾਲੀ ਦਲ ਦਾ ਇੱਕ ਵੱਡਾ ਹਿੱਸਾ ਜਿਹੜਾ ਹੈਗਾ, ਜਿਨ੍ਹਾਂ ਨੂੰ ਬਾਗੀ ਕਿਹਾ ਜਾਂਦਾ, ਉਹ ਬਾਹਰ ਆ ਗਏ ਔਰ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਐਪਲੀਕੇਸ਼ਨ ਦੇ ਕੇ ਕਬੂਲਨਾਮਾ ਵੀ ਪੇਸ਼ ਕੀਤਾ ਤੇ ਉਹਨੂੰ ਚਾਰਜ ਸ਼ੀਟ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਕਿਹਾ ਜੀ ਸਾਡੇ ਜ਼ਮਾਨੇ ਦੇ ਵਿੱਚ ਆਹ ਕੁਝ ਹੋਇਆ, ਅਸੀਂ ਵੀ ਉਸ ਵੇਲੇ ਸਰਕਾਰ ਦੇ ਤੇ ਪਾਰਟੀ ਦੇ ਭਾਗੀਦਾਰ ਸੀ, ਲੇਕਿਨ ਜੋ ਕੁਝ ਹੋਇਆ ਕੀਤਾ ਇਹਦਾ ਮੁੱਖ ਜਿਹੜਾ ਹੈਗਾ ਸੂਤਰਧਾਰ ਉਹ ਸੁਖਬੀਰ ਸਿੰਘ ਬਾਦਲ ਸੀ ਔਰ ਗਿਆਨੀ ਗੁਰਬਚਨ ਸਿੰਘ ਹੋਰੀ ਜਿਹੜੇ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ, ਉਹਨਾਂ ਨੂੰ ਵੀ ਬੁਲਾਇਆ ਜਾ ਸਕਦਾ ਹੈ। ਇਹਨਾਂ ਦੇ ਉੱਤੇ ਕਿਵੇਂ ਦਬਾਅ ਪਾਇਆ ਸਿੰਘ ਸਾਹਿਬਾਨਾਂ ਦੇ ਉੱਤੇ ਤੇ ਇਹਨੂੰ ਮਾਫ ਕਰਵਾਇਆ। ਇੱਕ ਗੱਲ ਇੱਥੇ ਹੋਰ ਆਉਂਦੀ ਹੈ, ਪਿਛਲੇ ਦਿਨਾਂ 'ਚ ਤੁਸੀਂ ਸਰਦਾਰ ਪ੍ਰਗਟ ਸਿੰਘ ਹੋਰਾਂ ਦੀ ਇੱਕ ਇੰਟਰਵਿਊ ਸੁਣੀ ਹੋਣੀ ਹੈ। ਪ੍ਰਗਟ ਸਿੰਘ ਹੋਣੀ ਇਸ ਵੇਲੇ ਕਾਂਗਰਸ ਪਾਰਟੀ ਦੇ ਜਲੰਧਰ ਛਾਉਣੀ ਤੋਂ MLA ਹੈ। ਪਹਿਲਾਂ ਉਹ ਸਰਕਾਰੀ ਸਰਵਿਸ ਦੇ ਵਿੱਚ ਹੁੰਦੇ ਸੀ, ਜਦੋਂ ਸਪੋਰਟਸ ਦੇ ਡਾਇਰੈਕਟਰ ਹੁੰਦੇ ਸੀ ਪੰਜਾਬ ਦੇ। ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਰਾਜਨੀਤੀ 'ਚ ਆਓ ਔਰ ਉਹਨਾਂ ਨੇ ਅਕਾਲੀ ਦਲ ਜੁਆਇਨ ਕਰਕੇ ਚੋਣ ਲੜੀ ਸੀ ਤੇ MLA ਬਣ ਗਏ ਸੀ। ਉਹ ਅਕਾਲੀ ਦਲ 'ਚ ਹੁੰਦੇ ਸੀ। ਉਹ ਕਹਿੰਦੇ ਵੀ ਅਸੀਂ ਪੰਜਾਬ ਭਵਨ ਦੇ ਕਮਰੇ ਦੇ ਵਿੱਚ ਬੈਠੇ ਹਾਂ ਤੇ ਉੱਥੇ ਦਲਜੀਤ ਸਿੰਘ ਚੀਮਾ ਆਉਂਦੇ ਆ ਤੇ ਉਹ ਆ ਕੇ ਕਹਿੰਦੇ ਖੁਸ਼ਖਬਰੀ।
ਤੁਹਾਨੂੰ ਇੱਕ ਖੁਸ਼ਖਬਰੀ ਦਿੰਦੇ ਹਾਂ ਕਿ ਅਸੀਂ ਮਾਮਲਾ ਨਿਪਟਾਤਾ, ਡੇਰਾ ਮੁਖੀ ਦੇ ਨਾਲ ਜਿਹੜਾ ਕਲੇਸ਼ ਚੱਲਦਾ ਸੀ ਉਹ ਮੁੱਕ ਗਿਆ ਤੇ ਮਾਫੀਨਾਮੇ ਵਾਲੀ ਗੱਲ ਬਿਲਕੁਲ ਸਾਫ਼ ਹੋ ਗਈ ਹੈ, ਕਲੀਅਰ ਹੋ ਗਈ ਹੈ।
ਜੀ।
ਉਦੋਂ ਵੀ ਇਹ ਗੱਲ ਆ ਰਹੀ ਸੀ, ਪਹਿਲਾਂ ਵੀ ਆ ਰਿਹਾ ਸੀ ਕਿ ਜਿਹੜਾ ਮਾਫੀਨਾਮਾ ਦਿੱਤਾ ਗਿਆ, ਮਾਫੀਨਾਮਾ ਜਿਹੜਾ ਹੈਗਾ ਇਹ ਐਵੇਂ ਨਹੀਂ, ਇਹਦੇ ਪਿੱਛੇ ਇੱਕ ਸੌਦੇਬਾਜ਼ੀ ਹੋਈ ਹੈ। ਔਰ ਇੱਥੇ ਮੈਂ ਥੋੜਾ ਜਿਹਾ ਤੁਹਾਨੂੰ ਜ਼ਿਕਰ ਕਰਨਾ ਚਾਹੂੰਗਾ ਕਿ ਡੇਰੇ ਵਾਲਿਆਂ ਦੀ ਭੂਮਿਕਾ ਤੇ ਅਕਾਲੀ ਦਲ ਦਾ ਟਕਰਾਅ ਤੇ ਹੋਈ ਕਿਵੇਂ। ਜੇ ਆਪਾਂ ਪਿਛੋਕੜ 'ਚ ਜਾਈਏ ਤਾਂ 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਹੈ, 2007 ਦੇ ਵਿੱਚ ਦੁਬਾਰਾ ਚੋਣ ਹੁੰਦੀ ਹੈ।
ਜੀ।
ਜਿਹੜੀ ਦੁਬਾਰਾ ਚੋਣ ਹੁੰਦੀ ਹੈ, ਉਸ ਚੋਣ ਦੇ ਵਿੱਚ ਡੇਰੇ ਵਾਲਿਆਂ ਨੇ ਫੈਸਲਾ ਕਰਕੇ ਉਹਨਾਂ ਦੇ ਰਾਜਸੀ ਵਿੰਗ ਨੇ ਸਪਸ਼ਟ ਕਰਤਾ ਸੀ ਕਿ ਅਸੀਂ ਕਾਂਗਰਸ ਪਾਰਟੀ ਦੀ ਮਦਦ ਕਰਾਂਗੇ ਤੇ ਉਹਨਾਂ ਨੇ ਕਾਂਗਰਸ ਪਾਰਟੀ ਦੀ ਮਦਦ ਕੀਤੀ ਸੀ। ਸਰਕਾਰ ਭਾਵੇਂ ਅਕਾਲੀ ਦਲ ਦੀ ਬਣ ਗਈ ਸੀ, ਲੇਕਿਨ ਮਾਲਵੇ ਦੀਆਂ ਬਹੁਤ ਸਾਰੀਆਂ ਸੀਟਾਂ ਅਕਾਲੀ ਦਲ ਹਾਰ ਗਿਆ ਸੀ।
ਜੀ।
ਉਹਦੇ ਤੋਂ ਫਿਰ ਸਿਲਸਿਲਾ ਸ਼ੁਰੂ ਹੁੰਦਾ। ਸਭ ਤੋਂ ਪਹਿਲਾਂ ਜਿਹੜਾ ਹੈਗਾ ਜਿਹੜਾ ਰੌਲਾ ਪੈਂਦਾ ਹੈ ਉਹ ਸਾਡੇ ਇਲਾਕੇ 'ਚ ਹੀ ਪੈਂਦਾ ਹੈ।
ਜੀ।
ਜਦੋਂ ਅਸੀਂ ਬਠਿੰਡੇ ਤੋਂ ਪਟਿਆਲਾ ਨੂੰ ਆਉਂਦੇ ਆ, ਰਸਤੇ ਦੇ ਵਿੱਚ ਇੱਕ ਮਾਨਸਾ ਚੌਕ ਆਉਂਦਾ ਹੈ। ਉਸ ਚੌਕ ਦੇ ਵਿੱਚ ਇੱਕ ਜਿਹੜਾ ਹੈਗਾ ਚੌਕ ਜਿਹੜਾ ਬਣਿਆ ਹੋਇਆ ਸੀ ਉਹਨੂੰ ਰਾਮ ਰਹੀਮ ਚੌਕ ਕਹਿੰਦੇ ਸੀ ਨਾ, ਸ਼ਾਹ ਮਸਤਾਨ ਚੌਕ, ਸੌਰੀ, ਸ਼ਾਹ ਮਸਤਾਨ ਚੌਕ ਕਹਿੰਦੇ ਸੀ। ਸ਼ਾਹ ਮਸਤਾਨ ਦੇ ਨਾਂ ਦੇ ਉੱਤੇ ਉਹਨੂੰ ਆਪਣਾ ਜਿਹੜਾ ਡਿਵੈਲਪ ਕੀਤਾ ਸੀ ਔਰ ਉਹਦੀ ਸਾਂਭ ਸੰਭਾਲ ਵੀ ਪ੍ਰੇਮੀ ਕਰਦੇ ਹੁੰਦੇ ਸੀ। ਉੱਥੇ ਫਿਰ ਇੱਕ ਅਟੈਕ ਹੁੰਦਾ ਜੀ ਰਾਤ ਨੂੰ। ਜਿਹੜਾ ਰਾਤ ਨੂੰ ਅਟੈਕ ਹੁੰਦਾ ਹੈ, ਉਸ ਅਟੈਕ ਨੂੰ ਤੋਂ ਉਹਦੀ ਉਹ ਭੰਨ ਤੋੜ ਕਰ ਦਿੰਦੇ ਆ, ਲੇਕਿਨ ਉੱਥੇ ਇੱਕ ਟੈਲੀਫੋਨ ਡਿੱਗ ਪੈਂਦਾ।
ਜੀ।
ਪੁਲਿਸ ਉਹ ਟੈਲੀਫੋਨ ਬਰਾਮਦ ਕਰਦੇ ਤੇ ਉਸ ਟੈਲੀਫੋਨ ਦੇ ਵਿੱਚੋਂ ਜਿਹੜੇ ਨੰਬਰ ਟਰੇਸ ਹੁੰਦੇ ਹੈ, ਉਹ ਨੰਬਰ ਜਿਹੜੇ ਆ ਅਕਾਲੀ ਲੀਡਰਾਂ ਦੇ ਨਾਲ ਸੰਬੰਧਿਤ ਹੈ।
ਜੀ।
ਅਕਾਲੀ ਲੀਡਰਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ। ਮੈਂ ਉਸ ਵੇਲੇ ਖਬਰਾਂ ਵੀ ਲਿਖੀਆਂ ਸੀ। ਮੈਂ ਸਾਡੇ ਦਰਸ਼ਕਾਂ ਨੂੰ ਯਾਦ ਕਰਾ ਦੇਵਾਂ ਕਿ ਇਸ ਮਾਮਲੇ ਦੀ ਪੜਤਾਲ ਹੋਣੀ ਚਾਹੀਦੀ ਹੈ। ਇਹ ਪੰਜਾਬ ਦੇ ਦੁਖਾਂਤ ਦਾ ਮੁੱਢ ਵੱਜ ਰਿਹਾ, ਇਹਦੇ ਵਿੱਚ ਕੋਈ ਵੱਡੀ ਗੱਲ ਹੈ। ਉਹ ਜਿਹੜਾ ਇਹਦੇ ਤੇ ਉਹ ਲੱਗਦਾ ਕਿ ਜਿਹੜਾ ਉਹ ਹਮਲਾ ਕਰਵਾਇਆ ਸੀ ਉਹ ਅਕਾਲੀ ਲੀਡਰਸ਼ਿਪ ਦੀ ਮਦਦ ਦੇ ਨਾਲ ਹੋਇਆ ਸੀ। ਫਿਰ ਡੇਰਾ ਮੁਖੀ ਜਿਹੜਾ 2007 ਦੇ ਵਿੱਚ ਹੀ ਸਲਾਬਤਪੁਰ ਦਾ ਜਿਹੜਾ ਸਲਾਬਤਪੁਰ ਵਾਲਾ ਡੇਰਾ ਹੈ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕਰਦਿਆਂ ਆਪਣੇ ਜਿਹੜੇ ਹੈਗੇ ਪ੍ਰੇਮੀ ਉਹਨਾਂ ਨੂੰ ਉਹ ਰੂਹ ਅਫਜ਼ਾ ਪਿਆ ਕੇ ਉਹਨਾਂ ਨੂੰ ਅਨਸਾਂ ਵਗੈਰਾ ਇਹੋ ਜਿਹਾ ਕੁਝ ਕਰ ਦਿੰਦਾ। ਉਹਦਾ ਫਿਰ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗਦੇ ਹੈ। ਬਠਿੰਡੇ ਦੇ ਵਿੱਚ ਸਿੱਖਾਂ ਦਾ ਤੇ ਅਕਾਲੀਆਂ ਦਾ, ਇਹਨਾਂ ਦਾ ਪ੍ਰੇਮੀਆਂ ਦਾ ਟਕਰਾਅ ਹੁੰਦਾ ਹੈ ਤੇ ਗੱਲ ਫਿਰ ਵੱਧਦੀ ਜਾਂਦੀ ਹੈ ਤੇ ਕਾਫੀ ਫਿਰ ਵੱਧ ਗਈ।
ਜੀ।
ਉਸ ਤੋਂ ਬਾਅਦ ਫਿਰ 2009 ਦੀ ਚੋਣ ਆਉਂਦੀ ਹੈ। 2009 ਦੀ ਚੋਣ ਆਉਂਦਿਆਂ ਆਉਂਦਿਆਂ ਹਾਲਾਤ ਕਾਫੀ ਸਾਰੇ ਚੇਂਜ ਹੋ ਜਾਂਦੇ ਆ। ਅਕਾਲੀਆਂ ਦੀ ਸਰਕਾਰ ਹੁੰਦੀ ਹੈ, ਡੇਰੇ ਵਾਲਿਆਂ ਦੀ ਉਹਦੇ ਵਿੱਚ ਫੜਾ ਫੜਾਈ ਬੜੀ ਹੁੰਦੀ ਹੈ, ਕੁੱਟਮਾਰ ਬੜੀ ਹੁੰਦੀ ਹੈ, ਕੁਝ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਖੁਦਕਸ਼ੀਆਂ ਵੀ ਹੁੰਦੀਆਂ।
ਜੀ।
ਇੱਥੋਂ ਤੱਕ ਹੋ ਗਿਆ ਕਿ ਜਿਹੜੇ ਵੱਡੇ ਵਡੇਰੇ ਕਿਸੇ ਦੇ ਮਰ ਜਾਂਦੇ ਹੈ, ਪਰਿਵਾਰ ਦੇ ਵਿੱਚੋਂ ਜੇ ਇੱਕ ਮੈਂਬਰ ਡੇਰੇ ਨਾਲ ਜੁੜਿਆ ਹੋਇਆ ਹੈ, ਦੂਜਾ ਮੈਂਬਰ ਭਾਵੇਂ ਸਿੱਖੀ ਨਾਲ ਜੁੜਿਆ ਹੋਇਆ ਹੈ, ਤੇ ਅੰਤਮ ਅਰਦਾਸ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਨੂੰ ਇਸ ਜਿਹੜਾ ਪ੍ਰਕਾਸ਼ ਕਰਨ ਦੀ ਇਜਾਜ਼ਤ ਵੀ ਹੈ ਨਹੀਂ ਸੀ।
ਹੂੰ ਹੂੰ
ਇਹ ਸਾਰਾ ਕੁਝ ਚੱਲਦਾ ਰਿਹਾ ਤੇ ਇਹਦੇ ਵਿੱਚ ਫਿਰ ਅੰਦਰ ਖਾਤੇ ਇੱਕ ਜਿਹੜੀ ਹੈਗੀ ਮੁਹਿੰਮ ਚੱਲੀ ਕਿ ਹੁਣ ਆਪਾਂ ਕੁਛ ਨਾ ਕੁਛ ਕਰੀਏ। ਤੇ ਫਿਰ ਚੰਦੀ ਸਾਹਿਬ 2009 ਦੀ ਪਾਰਲੀਮੈਂਟ ਰਣਇੰਦਰ ਨੂੰ ਹਰਾ ਕੇ ਜਦੋਂ ਬੀਬੀ ਹਰਸਿਮਰਤ ਕੌਰ ਜਿੱਤਦੀ ਹੈ, ਕਿਹਾ ਜਾਂਦਾ ਵੀ ਉਹਦੇ ਵਿੱਚ ਡੇਰਾ ਪ੍ਰੇਮੀਆਂ ਦਾ ਇੱਕ ਵੱਡਾ ਯੋਗਦਾਨ ਸੀ, ਵੱਡਾ ਰੋਲ ਸੀ।
ਹੂੰ ਜੀ।
2012 ਦੀ ਚੋਣ ਆ ਜਾਂਦੀ ਹੈ। 2012 ਦੀ ਚੋਣ ਤੋਂ ਐਨ ਪਹਿਲਾਂ ਇੱਕ ਜਿਹੜੀ ਹੈਗੀ ਹੈ 3-4 ਦਿਨ ਪਹਿਲਾਂ ਬਠਿੰਡੇ ਦੀ ਅਦਾਲਤ ਦੇ ਵਿੱਚ ਕੋਤਵਾਲੀ ਦਾ SHO ਆ ਕੇ ਐਪਲੀਕੇਸ਼ਨ ਦਾਇਰ ਕਰਦਾ ਹੈ ਕਿ ਡੇਰਾ ਮੁਖੀ ਦੇ ਖਿਲਾਫ ਜਿਹੜਾ ਇਹ ਕੇਸ ਹੋਇਆ ਜੀ, ਇਹ ਕੇਸ ਜਿਹੜਾ ਹੈਗਾ ਇਹਦੇ 'ਚ ਕੋਈ ਦਮ ਨਹੀਂ, ਸਾਡੇ ਕੋਲ ਕੋਈ ਸਬੂਤ ਨਹੀਂ ਤੇ ਇਹ ਕੇਸ ਖਾਰਜ ਕਰ ਦਿੱਤਾ ਜਾਵੇ।
ਹੂੰ ਹੂੰ ਜੀ।
ਉਹ ਐਪਲੀਕੇਸ਼ਨ ਜਦੋਂ ਦਿੱਤੀ ਜਾਂਦੀ ਹੈ, ਮੈਂ ਕੋਰਟ ਦੇ ਵਿੱਚ ਖਲੋਤਾ, ਸਾਡੇ ਸਾਹਮਣੇ ਗੱਲ ਆਉਂਦੀ ਹੈ।
ਹੂੰ ਹੂੰ ਜੀ।
ਤੇ ਇਸੇ ਸਮੇਂ ਦੌਰਾਨ ਜਿਹੜੇ ਉਹ ਜੱਜ ਸਾਹਿਬ ਸੀਗੇ ਹਰਜੀਤ ਸਿੰਘ ਖਾਲਸਾ, ਉਹਨਾਂ ਨੇ ਪੇਸ਼ੀ ਪਾਤੀ। ਫਿਰ ਇਹਦਾ ਰੌਲਾ ਪੈ ਜਾਂਦਾ, ਕੁਝ ਸਿੰਘ ਹੋਰ ਆਉਂਦੇ ਹੈ, ਉਹ ਆ ਕੇ ਪਾਰਟੀ ਬਣਦੇ ਆ, ਉਹ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਹੈ, ਅੱਜ ਜਿਹੜੀ ਗੁਰੂ ਸਾਡੀ ਇਹ ਮੈਨੇ ਨਕਲ ਕੀਤੀ ਹੈ ਗੁਰੂ ਗੋਬਿੰਦ ਸਿੰਘ ਦੀ, ਭਾਵਨਾਵਾਂ ਕੱਲੀਆਂ ਮਦਈ ਦੀਆਂ ਨਹੀਂ ਇੰਜਰ ਹੋਈਆਂ, ਸਾਡੀਆਂ ਵੀ ਇੰਜਰ ਹੋਈਆਂ। ਤੇ ਅਗਲੀ ਪੇਸ਼ੀ ਦੇ ਉੱਤੇ ਮਦਈ ਵੀ ਆ ਕੇ ਕਹਿੰਦਾ ਜੀ ਮੇਰਾ ਬਿਆਨ ਤਾਂ ਗਲਤ ਲਿਖਿਆ ਹੋਇਆ। ਇਹ ਜਿਹੜਾ ਸਾਰਾ ਕੁਝ ਹੁੰਦਾ ਤੇ ਫਿਰ 2012 ਦੀ ਇਲੈਕਸ਼ਨ ਦੇ ਵਿੱਚ ਵੀ ਜਿਹੜੀ ਹੈ ਇਹਨਾਂ ਵੱਲੋਂ ਮਦਦ ਹੁੰਦੀ ਹੈ।
ਹੂੰ ਹੂੰ
ਉਹਨੇ ਸਾਰਾ ਕੁਝ ਤਾਂ ਸਾਹਮਣੇ ਆ ਗਿਆ। ਫਿਰ 2014 ਆਉਂਦੀ ਹੈ, 14 ਤੋਂ ਬਾਅਦ 19 ਆਉਂਦੀ ਹੈ ਤੇ ਹੁਣ ਆਹ ਦਿਨ ਆ ਗਏ। ਇਹਦੇ ਚ ਹੁਣ ਪ੍ਰਦੀਪ ਕਲੇਰ ਨੇ ਜਿਹੜੀ ਕੱਲ ਇੰਟਰਵਿਊ ਦਿੱਤੀ ਹੈ, ਉਹਨੇ ਇੱਕ ਨਿੱਜੀ ਚੈਨਲ ਦੇ ਨਾਲ ਇੰਟਰਵਿਊ ਦਿੱਤੀ ਹੈ, ਉਹਦੇ ਵਿੱਚ ਉਹਨੇ ਬੜੀਆਂ ਗੱਲਾਂ ਕਹੀਆਂ।
ਹੂੰ
ਉਹ ਕਹਿੰਦੇ ਵੀ ਕਿਉਂਕਿ ਮੈਂ ਪਹਿਲਾਂ ਯੂਥ ਵਿੰਗ ਦਾ ਮੈਨੂੰ ਮੁਖੀ ਬਣਾਇਆ, ਫਿਰ ਮੈਨੂੰ ਰਾਜਸੀ ਵਿੰਗ ਦਾ ਮੁਖੀ ਬਣਾਇਆ, ਹਰਸ਼ ਧੂਰੀ ਮੇਰੇ ਨਾਲ ਹੁੰਦਾ ਸੀ, ਤੇ ਫਿਰ ਜਿਹੜੀ ਪਹਿਲੀ ਜਿਹੜੀ ਇਹਨੇ ਫਿਲਮ ਬਣਾਈ ਸੀ ਡੇਰਾ ਮੁਖੀ ਨੇ MSG ਬਣ, ਉਹ ਤਾਂ ਪੰਜਾਬ 'ਚ ਚੱਲੀ ਨਹੀਂ ਸੀ।
ਹੂੰ ਹੂੰ ਜੀ ਜੀ।
ਤੇ ਦੂਜੀ ਜਿਹੜੀ ਬਣ ਗਈ ਤੇ ਫਿਲਮ ਬਣੀ, ਉਹਨੂੰ ਚਲਾਉਣ ਵਾਸਤੇ ਗੱਲਬਾਤ ਹੋ ਰਹੀ ਹੈ। ਤੇ ਕਹਿੰਦੇ ਵੀ ਅਸੀਂ ਡੇਰੇ 'ਚ ਸਿਰਸੇ 'ਚ ਬੈਠੇ ਹਾਂ, ਉੱਥੇ ਡੇਰਾ ਮੁਖੀ ਮੈਨੂੰ ਕਹਿੰਦਾ, ਸਾਨੂੰ ਕਹਿੰਦਾ ਵੀ ਤੁਸੀਂ ਸੁਖਬੀਰ ਨਾਲ ਗੱਲ ਕਿਉਂ ਨਹੀਂ ਕਰਦੇ, ਸੁਖਬੀਰ ਨਾਲ ਗੱਲ ਕਰੋ, ਆਪਣੀ ਫਿਲਮ ਚਲਾਓ।
ਹੂੰ ਜੀ।
ਕਹਿੰਦੇ ਅਸੀਂ ਆਖਿਆ ਕੋਈ ਗੱਲ ਨਹੀਂ ਜੀ, ਕਰ ਲੈਣੇ ਆ। ਕਹਿੰਦਾ ਜਦੋਂ ਆਪਾਂ ਉਹਨਾਂ ਨੂੰ ਵੋਟਾਂ ਪਾਉਣੇ, ਤੁਸੀਂ ਗੱਲ ਕਿਉਂ ਨਹੀਂ ਕਰਦੇ? ਜੇ ਉਹਨਾਂ ਨੇ ਆਪਣੀਆਂ ਵੋਟਾਂ ਲੈਣੀਆਂ ਤਾਂ ਉਹ ਮਾਫੀਨਾਮੇ ਵਾਲੇ ਪਾਸੇ ਪੈਣਾ, ਆਪਣੀ ਫਿਲਮ ਚਲਾਈ ਜਾਵੇ, ਮਾਫੀਨਾਮਾ ਤਾਂ ਮੇਰੇ ਮੂੰਹ ਚੋਂ ਨਿਕਲ ਗਿਆ ਵੀ ਫਿਲਮ ਚਲਾਉਣ ਦਾ ਪ੍ਰਬੰਧ ਕੀਤਾ ਜਾਵੇ।
ਹੂੰ ਹੂੰ ਹੂੰ
ਚਲੋ ਉਹ ਕਹਿੰਦੇ ਜੀ ਅਸੀਂ ਗੱਲ ਕਰਦੇ ਹਾਂ। ਅਸੀਂ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਸਫਦਰਜੰਗ ਰੋਡ ਦੇ ਉੱਤੇ ਬੀਬੀ ਹਰਸਿਮਰਤ ਕੌਰ ਬਾਦਲ ਦੀ ਕੋਠੀ ਹੈ ਜਿਹੜੀ, ਉੱਥੇ ਮਿਲੇ।
ਹੂੰ
ਉੱਥੇ ਜਾ ਕੇ ਜਦੋਂ ਗੱਲ ਕੀਤੀ ਕਿ ਬਾਬੇ ਦੀ ਆਹ ਇੱਛਾ ਹੈ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ। ਪ੍ਰਦੀਪ ਕਲੇਰ ਕਹਿੰਦਾ ਵੀ ਉੱਥੇ ਸੁਖਬੀਰ ਸਿੰਘ ਬਾਦਲ ਕਹਿੰਦਾ ਲਿਆਓ ਯਾਰ ਤੁਸੀਂ ਮਾਫੀਨਾਮਾ ਲਿਆਓ, ਚਿੱਠੀ ਲਿਆਓ, ਇਹ ਸਾਰਾ ਕੁਝ ਨਿਪਟ ਜੂਗਾ।
ਹੂੰ
ਕਹਿੰਦੇ ਕਿਵੇਂ ਜੀ? ਉਹ ਕਹਿੰਦਾ ਜਿਵੇਂ ਤੁਹਾਡੇ ਸਿਸਟਮ ਦਾ ਬਾਬਾ ਤੁਹਾਡਾ ਬਾਬਾ ਨਾ, ਉਵੇਂ ਜਿਵੇਂ ਅਕਾਲੀ ਦਲ ਦਾ ਬਾਬਾ ਮੈਂ, ਤੁਸੀਂ ਮੇਰੇ ਕੋਲ ਲਿਆਓ, ਸਭ ਕੁਝ ਨਿਪਟ ਜੂਗਾ।
ਹੂੰ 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 ਹੂੰ
ਫਿਰ ਕਹਿੰਦੇ ਵੀ ਅਸੀਂ ਬਾਬੇ ਨੂੰ ਜਾ ਕੇ ਕਿਹਾ ਕਿ ਤੂੰ ਚਿੱਠੀ ਦੇ। ਅਗਲੀ ਗੱਲ ਚੰਦੀ ਸਾਹਿਬ ਜਿਹੜੀ ਉਹਨੇ ਗੱਲ ਕਹੀ ਪ੍ਰਦੀਪ ਕਲੇਰ ਨੇ, ਉਹ ਕਹਿੰਦਾ ਚਿੱਠੀ ਕਦੇ ਵੀ ਨਹੀਂ ਮਾਫੀਨਾਮੇ ਦੀ ਲਿਖੀ, ਉਹ ਚਿੱਠੀ ਐਕਚੁਅਲੀ ਸਪਸ਼ਟੀਕਰਨ ਸੀ।
ਹੂੰ
ਜਦੋਂ ਅਸੀਂ ਉਹ ਚਿੱਠੀ ਲੈ ਕੇ ਗਏ ਸੁਖਬੀਰ ਸਿੰਘ ਬਾਦਲ ਦੇ ਕੋਲੇ, ਤੇ ਉਸ ਵੇਲੇ ਮੌਕੇ ਦੇ ਉੱਤੇ ਬੈਠਾ ਸੀ ਆਪਣਾ ਤੇ ਡਾਕਟਰ ਦਲਜੀਤ ਸਿੰਘ ਚੀਮਾ ਵੀ।
ਜੀ।
ਤੇ ਚੀਮਾ ਸਾਹਿਬ ਨੂੰ ਕਹਿੰਦੇ ਵੀ ਉਹਨਾਂ ਨੇ ਬਾਦਲ ਸਾਹਿਬ ਨੇ ਚਿੱਠੀ ਫੜਾਈ ਵੀ ਆਹ ਲੈ ਚਿੱਠੀ ਆ ਗਈ। ਉਹ ਕਹਿੰਦਾ ਜੀ ਇਹ ਤਾਂ ਹਿੰਦੀ ਚ ਇਹਦੀ ਪੰਜਾਬੀ ਕੀਤੀ ਜਾਵੇ। ਫਿਰ ਦੋਨਾਂ ਨੇ ਉੱਥੇ ਪੰਜਾਬੀ ਕੀਤੀ। ਪੰਜਾਬੀ ਕਰਕੇ ਜਿੱਥੇ ਲਿਖਿਆ ਸੀ ਨਾ ਵੀ ਉਹ ਆਪਣਾ ਦਸਤਖਤ ਕੀਤੇ ਸੀ ਉਹਨੇ ਆਪਦੇ ਹਿੰਦੀ ਚ, ਉਹਦੇ ਉੱਤੇ ਲਿਖ ਦਿੱਤਾ ਖਿਮਾ ਦਾ ਜਾਚਕ।
ਜੀ।
ਕਹਿੰਦੇ ਖਿਮਾ ਦੇ ਜਾਚਕ ਉਹਨੇ ਲਿਖਿਆ ਨਹੀਂ ਸੀ, ਨਾ ਉਹਨੇ ਮਾਫੀ ਮੰਗੀ ਸੀ, ਉਹਦਾ ਸਪਸ਼ਟੀਕਰਨ ਸੀ। ਅਸੀਂ ਜਦੋਂ ਕਹਿੰਦੇ ਜਾ ਕੇ ਉਹਨੂੰ ਕਿਹਾ ਵੀ ਇਹ ਖਿਮਾ ਦਾ ਜਾਚਕ ਹੈ, ਖਬਰਾਂ ਲੱਗ ਗਈਆਂ, ਤਾਂ ਉਹਨੇ ਇਸ ਗੱਲ ਦੇ ਉੱਤੇ ਪ੍ਰੋਟੈਸਟ ਕੀਤਾ ਕਿ ਮੈਂ ਤਾਂ ਮਾਫੀ ਮੰਗੀ ਨਹੀਂ ਹੈ, ਤੁਸੀਂ ਗੱਲ ਕਿਉਂ ਕੀਤੀ, ਇਹ ਨਹੀਂ ਸੀ ਕਰਨੀ ਚਾਹੀਦੀ, ਤੁਸੀਂ ਉਹਨਾਂ ਨੂੰ ਕਹੋ। ਫਿਰ ਕਹਿੰਦੇ ਉਹਨੇ ਇੱਕ ਦੁਬਾਰਾ ਸਪਸ਼ਟੀਕਰਨ ਦਿੱਤਾ ਕਿ ਮੈਂ ਸਪਸ਼ਟੀਕਰਨ ਦਿੱਤਾ ਸੀਗਾ ਔਰ ਮੈਂ ਕਦੇ ਵੀ ਖਿਮਾ ਨਹੀਂ ਮੰਗੀ। ਇਹ ਸਾਰੀਆਂ ਗੱਲਾਂ ਆ ਗਈਆਂ। ਔਰ ਇਹਦੇ ਨਾਲ ਉਹ ਕਹਿੰਦੇ ਆ ਕਿ ਜਦੋਂ ਅਸਲ ਦੇ ਵਿੱਚ 2007 ਦੇ ਵਿੱਚ ਜਦੋਂ ਉਹ ਕਲੇਸ਼ ਪਿਆ, ਉਹ ਤੋਂ ਬਾਅਦ ਹੀ ਸੁਖਬੀਰ ਬਾਦਲ ਦਾ ਸਾਡੇ ਕੋਲੇ ਆਉਣਾ ਜਾਣਾ ਸ਼ੁਰੂ ਹੋ ਗਿਆ ਸੀ। ਜਿਹੜੀਆਂ ਗੱਲਾਂ ਉਹਨੇ ਦੱਸੀਆਂ ਚੰਦੀ ਸਾਹਿਬ, ਉਹਦੇ ਵਿੱਚ ਉਹ ਕਹਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਸਭ ਤੋਂ ਪਹਿਲਾਂ ਜਿਹੜਾ ਹੈਗਾ ਗ੍ਰੇਟਰ ਕੈਲਾਸ਼ ਦੇ ਵਿੱਚ ਰਾਮ ਰਹੀਮ ਦੀ ਕੋਠੀ ਹੈ ਦਿੱਲੀ ਦੇ ਵਿੱਚ, ਉੱਥੇ ਆਉਂਦਾ ਹੈ। ਉੱਥੇ ਨਾਲ ਉਹਦੇ ਆਉਂਦਾ ਹੈ ਜੈਲਦਾਰ ਲੱਖੀ, ਲਖਵੀਰ ਸਿੰਘ ਲੱਖੀ, ਜਿਹੜਾ ਇਹਨਾਂ ਦਾ ਬੱਸਾਂ ਦਾ ਕਾਰੋਬਾਰ ਦੇਖਦਾ ਹੁੰਦਾ ਸੀ, ਉਹ ਨਾਲ ਆਉਂਦਾ, ਦੋਨੇ ਜਾਣੇ ਇੱਕ ਗੱਡੀ 'ਚ ਆਉਂਦੇ ਹੈ।
ਜੀ।
ਅਗਲੀ ਜਿਹੜੀ ਹੈਗੀ ਹੈ ਕਾਰਵਾਈ, ਉਹ ਕਹਿੰਦੇ ਫਿਰ ਜਿਹੜੀ 2012 ਵਾਲੀਆਂ ਇਲੈਕਸ਼ਨਾਂ ਹੈਗੀਆਂ, ਉਹ ਤੋਂ ਐਨ ਪਹਿਲਾਂ ਜਾ ਕੇ ਪਹਿਲਾਂ ਇੱਕ ਹੋਟਲ ਦੇ ਵਿੱਚ ਠਹਿਰਦੇ ਆ ਜੈਪੁਰ, ਉਹ ਤੋਂ ਬਾਅਦ ਫਿਰ ਜੈਪੁਰ ਦੇ ਵਿੱਚ ਇੱਕ ਡੇਰਾ ਹੈ ਤੇ ਡੇਰੇ ਦੇ ਵਿੱਚ ਸਾਡੇ ਕੋਲ ਜਾਂਦੇ ਹੈ।
ਜੀ।
ਇਹ ਸਾਰੀਆਂ ਗੱਲਾਂ ਦੱਸੀ ਜਾਂਦਾ ਕਿ ਵਾਰ-ਵਾਰ ਹਰ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਹ ਡੇਰਾ ਮੁਖੀ ਨੂੰ ਮਿਲਦਾ ਰਿਹਾ, ਖਾਸ ਕਰਕੇ ਉਦੋਂ ਜਦੋਂ ਡੇਰਾ ਮੁਖੀ ਨੂੰ ਪੰਥ ਚੋਂ ਛੇਕਿਆ ਹੋਇਆ। ਪੰਥ ਚੋਂ ਛੇਕੇ ਹੋਏ ਬੰਦੇ ਦੇ ਨਾਲ ਕਿਸੇ ਕਿਸਮ ਦਾ ਜਿਹੜਾ ਹੈਗਾ ਸੰਪਰਕ ਨਹੀਂ ਰੱਖਿਆ ਜਾਂਦਾ, ਲੇਕਿਨ ਜੇ ਸੰਪਰਕ ਰੱਖਿਆ ਤਾਂ ਇਹਦਾ ਮਤਲਬ ਇਹ ਹੈ ਕਿ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ।
ਬਿਲਕੁਲ ਜੀ।
ਔਰ ਇਹ ਸਿਲਸਿਲਾ ਲਗਾਤਾਰ ਚੱਲਦਾ ਰਿਹਾ ਹੈ। ਉਹਨੇ ਬਹੁਤ ਵੱਡੇ ਵੱਡੇ ਇੰਕਸ਼ਾਫ ਕੀਤੇ ਹੈ। ਇਹ ਇੰਕਸ਼ਾਫ ਹੁਣ ਇਸ ਕਰਕੇ ਮਹੱਤਵਪੂਰਨ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਸਿੰਘ ਸਾਹਿਬਾਨ ਨੇ ਜਾ ਕੇ ਇਹਨਾਂ ਦੀ ਸੁਣਵਾਈ ਕਰਨੀ ਹੈ, ਜਿਹੜੀਆਂ ਕੰਪਲੇਂਟਸ ਹੈਗੀਆਂ ਇੱਕ ਦੂਜੇ ਦੇ ਖਿਲਾਫ, ਤਾਂ ਉਹਦੇ ਵਿੱਚ ਇੱਕ ਜਿਹੜਾ ਹੈਗਾ ਜਿਹਨੂੰ ਆਪਾਂ ਕਹਿ ਦਈਏ ਚਸ਼ਮਦੀਦ ਗਵਾਹ, ਜਿਹੜਾ ਇਹਦੇ ਵਿੱਚ ਇੱਕ ਮੁਲਜ਼ਮ ਹੈ, ਉਹਦਾ ਕਬੂਲਨਾਮਾ ਉਹ ਇੰਨਾ ਭਿਆਨਕ ਹੈ।
ਜੀ।
ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਇਹਦੇ ਨਾਲ ਕਾਫੀ ਸਾਰੀਆਂ ਬਦਲ ਗਈਆਂ, ਇਹ ਗੱਲ ਸਮਝੀ ਜਾਂਦੀ ਹੈ। ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਇਨਕਸ਼ਾਫ ਹੈ ਤੇ ਮੇਰੇ ਖਿਆਲ ਮੁਤਾਬਕ ਹੈ ਵੀ ਇਹਦਾ ਹੁਣ ਸਾਹਮਣਾ ਕਰਨਾ ਸੁਖਬੀਰ ਬਾਦਲ ਲਈ ਔਰ ਚੀਮਾ ਸਾਹਿਬ ਦੇ ਲਈ ਮੁਸ਼ਕਲ ਹੋ ਜਾਣਾ। ਵੈਸੇ ਮੈਂ ਕਿਸੇ ਹੋਰ ਪਲੇਟਫਾਰਮ ਤੇ ਸੁਣ ਰਿਹਾ ਸੀ ਕਿਸੇ ਸਾਡੇ ਜਰਨਲਿਸਟ ਸਾਥੀ ਨੂੰ, ਉਹਨੇ ਕੱਲ ਚੀਮਾ ਸਾਹਿਬ ਨਾਲ ਵੀ ਗੱਲ ਕੀਤੀ ਸੀ ਕਿ ਚੀਮਾ ਸਾਹਿਬ ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿਣਾ। ਉਹ ਕਹਿੰਦੇ ਵੀ ਇਹ ਗੱਲਾਂ ਤਾਂ ਪਹਿਲਾਂ ਹੀ ਆਈਆਂ ਹੋਈਆਂ, ਇਹ ਵਾਅਦਾ ਮਾਫ ਗਵਾਹ ਬਣ ਚੁੱਕਿਆ ਹੈ। ਜਿਹੜੀ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਹੈ ਉਹਦੇ ਵਿੱਚ ਵੀ ਇਹ ਗੱਲ ਆਈ ਹੋਈ ਹੈ। ਕਹਿੰਦੇ ਤਾਂ ਸਾਰੀਆਂ ਗੱਲਾਂ ਹੀ ਹੈ। ਕਹਿੰਦੇ ਉਹ ਤੋਂ ਜਿਵੇਂ ਸਵਾਲ ਪੁੱਛਣਾ ਚਾਹੀਦਾ ਸੀ ਉਹ ਤਾਂ ਐਂਕਰ ਨੇ ਸਵਾਲ ਹੀ ਨਹੀਂ ਪੁੱਛਿਆ। ਉਹਨੂੰ ਇਹ ਪੁੱਛਣਾ ਚਾਹੀਦਾ ਸੀ ਕਿ ਤੁਸੀਂ ਬੇਅਦਬੀ ਕਿਵੇਂ ਕਰਵਾਈ, ਇਹ ਕਿਸ ਤਰ੍ਹਾਂ ਹੋਈ।
ਮੇਰਾ ਖਿਆਲ ਹੈ ਵੀ ਬੇਅਦਬੀ ਬਾਰੇ ਤਾਂ ਪੰਜਾਬ ਦਾ ਬੱਚਾ ਬੱਚਾ ਜਾਣਦਾ, ਕਿਵੇਂ ਹੋਈ, ਕਿਵੇਂ ਕਰਵਾਈ, ਕਿਵੇਂ ਉਹਨਾਂ ਬੰਦਿਆਂ ਨੂੰ ਟੈਕਲ ਕੀਤਾ, ਕਿਵੇਂ ਉਹਨਾਂ ਨੂੰ ਹਥਿਆਰਾਂ ਦੇ ਲਾਇਸੈਂਸ ਦਿੱਤੇ ਗਏ, ਕਿਵੇਂ ਉਹਨਾਂ ਨੂੰ ਜਿਪਸੀਆਂ ਦਿੱਤੀਆਂ ਗਈਆਂ।
ਜੀ
ਇਹ ਸਾਰੀਆਂ ਗੱਲਾਂ ਤਾਂ ਆਈਆਂ ਹੋਈਆਂ।
ਜੀ
ਜੇ ਇਹ ਗੱਲਾਂ ਨਾ ਆਈਆਂ ਹੁੰਦੀਆਂ ਤਾਂ ਅੱਜ ਹਾਲਤ ਇਹ ਨਾ ਹੁੰਦੀ ਕਿ 1920 ਦੇ ਵਿੱਚ ਬਣੇ ਅਕਾਲੀ ਦਲ ਦੀ ਹਾਲਤ ਕੀ, ਅੱਜ ਸੀਟਾਂ ਉਹਨਾਂ ਕੋਲ ਰਹਿ ਗਈਆਂ 3। ਇਸ ਕਰਕੇ ਮੈਨੂੰ ਲੱਗਦੀ ਹੈ ਕਿ ਇਹ ਤਾਂ ਗੋਲਗਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ। ਲੇਕਿਨ ਪ੍ਰਦੀਪ ਕਲੇਰ ਨੇ ਜਿਹੜੇ ਇੰਕਸ਼ਾਫ ਕੀਤੇ ਜੀ, ਉਹ ਬੜੇ ਭਿਆਨਕ ਹੈ, ਕਿਉਂਕਿ ਉਹ ਹਰ ਚੀਜ਼ ਦਾ ਗਵਾਹ ਨਹੀਂ ਮੈਂ ਕਹੂੰਗਾ ਉਹਨੂੰ, ਉਹ ਭਾਗੀਦਾਰ ਸੀ ਸਾਰੇ ਮਾਮਲੇ ਦੇ ਵਿੱਚ। ਔਰ ਉਹ ਕਹਿੰਦਾ ਵੀ ਸਾਰੀ ਗੱਲਬਾਤ ਸੁਖਬੀਰ ਬਾਦਲ ਦੇ ਨਾਲ ਮੈਂ ਹੀ ਕਰਦਾ ਹੁੰਦਾ ਸੀ। ਮੈਂ ਇੱਕ ਰਾਜਸੀ ਚਿੰਤਕ ਨਾਲ ਗੱਲ ਕੀਤੀ ਕਿ ਇਹ ਅਸਲ ਦੇ ਵਿੱਚ ਹੋ ਕੀ ਗਿਆ, ਤਾਂ ਉਹ ਰਾਜਸੀ ਚਿੰਤਕ ਨੇ ਕਿਹਾ ਕਿ ਅਸਲ ਦੇ ਵਿੱਚ ਜਦੋਂ ਸੁਖਬੀਰ ਬਾਦਲ ਕੋਲੇ ਲੀਡਰਸ਼ਿਪ ਆਈ ਨਾ ਅਕਾਲੀ ਦਲ ਦੀ, ਤਾਂ ਉਸ ਵੇਲੇ ਉਹਨਾਂ ਨੇ ਇਹ ਮੰਨ ਲਿਆ ਕਿ ਸਿੱਖ ਭਾਈਚਾਰਾ ਸਾਨੂੰ ਵੋਟ ਪਾਉਂਦਾ, ਇਹ ਇੱਕ ਤਾਂ ਗਰੰਟੀ ਹੈ, ਔਰ ਜੇ ਅਸੀਂ 25 ਸਾਲ ਵਾਸਤੇ ਰਾਜ ਕਰਨਾ ਤਾਂ ਇਸ ਲਈ ਜ਼ਰੂਰੀ ਹੈ ਕਿ ਡੇਰੇ ਵਾਲਿਆਂ ਦੀਆਂ ਵੋਟਾਂ ਲਈਆਂ ਜਾਣ।
ਜੀ।
ਤਾਂ ਇਹ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਨੇ ਕੀਤਾ ਸੀ। ਮਤਲਬ ਅਕਾਲੀ ਦਲ ਨੂੰ ਜਿਹੜਾ ਜਿਹੜਾ 1920 ਦਾ ਬਣਿਆ ਹੋਇਆ ਅਕਾਲੀ ਦਲ ਸੀ, ਉਹਨੂੰ ਡੀਰੇਲ ਕਰਨ ਦੇ ਵਿੱਚ, ਉਹਨੂੰ ਪਟੜੀ ਤੋਂ ਲਾਹੁਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜੇ ਕਿਸੇ ਦਾ ਹੈ ਤਾਂ ਉਹ ਸੱਜਣ ਦੇ ਮੁਤਾਬਕ ਉਹ ਸੁਖਬੀਰ ਸਿੰਘ ਬਾਦਲ ਦਾ ਹੈ ਜੀ।
ਹਾਂ ਬਿਲਕੁਲ ਜੀ, ਖੁਦ ਹੀ ਕਬਰਸਤਾਨ ਵਾਲੇ ਬੰਨੇ ਲੈ ਗਿਆ ਤੇ ਆਪ ਹੀ ਇਹਨਾਂ ਨੇ ਭੋਗ ਪਾ ਦਿੱਤਾ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ। ਤਾਂ ਆਪਾਂ ਚੱਲਦੇ ਜੀ ਨੈਕਸਟ ਕਾਲ ਤੇ। ਹਾਂਜੀ, 3331 ਸਵਾਗਤ ਹੈ ਵੀਰ ਜੀ।
ਹਾਂਜੀ, ਦੋ ਵੀਰਾਂ ਨੂੰ ਤੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਰਦਾਰ ਕਰਨੈਲ ਸਿੰਘ ਜੀ।
ਹਾਂਜੀ ਢਿੱਲੋਂ ਸਾਹਿਬ, ਆਪਣੇ ਜਿੱਦਾਂ ਨਾ ਰੰਗਾਂ ਦੀ ਗੱਲ ਕੀਤੀ ਆ, ਆਪਣੇ ਵੀ ਨਿਸ਼ਾਨ ਸਾਹਿਬ ਜਿੰਨੇ ਆ ਆਪਣੇ, ਇਹ ਦੇਖੋ ਜੀ, ਪੰਗਤ ਤੇ ਸੰਗਤ ਗੁਰੂ ਗ੍ਰੰਥ ਸਾਹਿਬ ਤੇ ਇਹ ਆਪਣਾ ਨਾ ਝੰਡਾ ਸਾਹਿਬ ਇਹ ਜ਼ਰੂਰੀ ਆ। ਆਪਣੇ ਕੋਈ ਵੀ ਗੁਰਦੁਆਰਾ, ਆਮ ਡੇਰਿਆਂ 'ਚ ਹਨਾ ਆਪਣੇ ਲਾਉਂਦੇ, ਨਿਸ਼ਾਨ ਸਾਹਿਬ ਨਹੀਂ ਲਾਉਂਦੇ।